ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ NIA ਦੀ ਸਪੈਸ਼ਲ ਕੋਰਟ ਨੇ 2008 ਦੇ ਮਾਲੇਗਾਓਂ ਧਮਾਕਿਆਂ ਦੇ 7 ਦੋਸ਼ੀਆਂ ਨੂੰ ਬਰੀ ਕਰ ਦਿੱਤਾ ਹੈ। ਮਹਾਰਾਸ਼ਟਰ ਦੇ ਨਾਸਿਕ ਜ਼ਿਲ੍ਹੇ ਦੇ ਵਿੱਚ ਮਾਲੇਗਾਓਂ ਦੇ ਵਿੱਚ ਪੈਂਦੇ ਥਾਂ ਤੇ 2008 ਦੇ ਵਿੱਚ 29 ਸਤੰਬਰ 2008 ਨੂੰ ਉੱਥੋਂ ਦੀ ਇੱਕ ਮਸਜਿਦ ਦੇ ਅੱਗੇ ਇੱਕ ਮੋਟਰਸਾਈਕਲ ਦੇ ਉੱਤੇ ਰੱਖੇ ਬੰਬ ਦੇ ਫਟਣ ਨਾਲ 6 ਲੋਕ ਮਾਰੇ ਗਏ ਸੀ ਤੇ 100 ਤੋਂ ਵੱਧ ਜ਼ਖਮੀ ਹੋ ਗਏ ਸੀ। ਬੜਾ ਹਾਹਾਕਾਰ ਮੱਚਿਆ ਸੀ। ਉਸ ਦੇ ਉੱਤੇ ਮਹਾਰਾਸ਼ਟਰ ਦੀ ਪਹਿਲਾਂ ਪੁਲਿਸ ਨੇ ਕੰਮ ਕੀਤਾ, ਫਿਰ ਉਸ ਤੋਂ ਬਾਅਦ ਉਹਦੇ ਤੇ ਐਂਟੀ ਟੈਰਰਿਜ਼ਮ ਸਕੁਐਡ, ਯਾਨੀ ਅੱਤਵਾਦੀ ਵਿਰੋਧੀ ਦਸਤੇ ਦੇ ਕੋਲ ਉਹ ਗੱਲ ਚਲੀ ਗਈ ਤੇ ਉਸ ਦੇ ਬੜੇ ਕਾਬਲ ਅਫਸਰ ਹੁੰਦੇ ਸੀਗੇ ਹੇਮੰਤ ਕਰਕਰੇ। ਹੇਮੰਤ ਕਰਕਰੇ ਜੀ ਨੇ ਬੜੀ ਮਿਹਨਤ ਦੇ ਨਾਲ ਇਹ ਕੇਸ ਦੀਆਂ ਤਾਰਾਂ ਜੋੜੀਆਂ ਤੇ ਉਹਦੇ ਵਿੱਚ ਬਹੁਤ ਵੱਡੇ ਵੱਡੇ ਬੰਦੇ ਫਸ ਗਏ, ਜਿਨ੍ਹਾਂ ਨੇ ਇੱਕ ਜਥੇਬੰਦੀ ਬਣਾਈ ਹੋਈ ਸੀ ਜਿਹਨੂੰ ਅਭਿਨਵ ਭਾਰਤ ਕਹਿੰਦੇ ਹੈ। ਤੇ ਉਸ ਦੇ ਵਿੱਚ ਜਿਹੜੀ ਇੱਕ ਪ੍ਰਗਿਆ ਠਾਕੁਰ, ਜਿਹੜੀ ਬਾਅਦ ਦੇ ਵਿੱਚ BJP ਦੀ ਮੈਂਬਰ ਪਾਰਲੀਮੈਂਟ ਬਣਦੀ ਹੈ, ਉਹਦਾ ਮੋਟਰਸਾਈਕਲ ਦੱਸਿਆ ਗਿਆ ਸੀ ਵੀ ਉਹਦੇ ਤੇ ਇਹ ਗੱਲ ਹੋਈ। ਤੇ ਉਹਦੇ 'ਚ ਆਰਮੀ ਦੇ ਕੁਝ ਬੰਦੇ ਦੋ ਤਿੰਨ ਜਿਹੜੇ ਹੈ, ਲੈਫਟੀਨੈਂਟ ਕਰਨਲ ਪੁਰੋਹਿਤ ਤੇ ਇਸ ਤਰ੍ਹਾਂ ਨਾਲ ਇੱਕ ਮੇਜਰ ਹੈ, ਤੇ ਇਹ ਉਹਦੇ ਵਿੱਚ ਸ਼ਾਮਲ ਸੀ। ਤੇ ਬੜਾ ਰੌਲਾ ਉਹਨਾਂ ਦਿਨਾਂ 'ਚ ਪਿਆ ਸੀ ਵੀ ਕਿਉਂਕਿ ਉਦੋਂ ਪਹਿਲਾਂ ਟ੍ਰੇਨ ਬਲਾਸਟ ਹੋਏ ਸੀ, ਉਹਨਾਂ 'ਚ ਬੜਾ ਵੱਡਾ ਨੁਕਸਾਨ ਹੋਇਆ ਸੀ ਤੇ ਉਹਦੇ ਵਿੱਚ ਕਾਫੀ ਸਾਰੇ ਜਿਹੜੇ ਦੋਸ਼ੀ ਦੱਸੇ ਜਾਂਦੇ ਸੀ, ਜਿਨ੍ਹਾਂ ਨੂੰ ਹੁਣ ਪਿੱਛੇ ਜੇ ਬਰੀ ਕਰ ਦਿੱਤਾ ਗਿਆ ਤੇ ਸੁਪਰੀਮ ਕੋਰਟ ਨੇ ਉਹਦੇ ਤੇ ਸਿਰਫ ਇੰਨੀ ਗੱਲ ਤੇ ਸਟੇ ਲਾਈ ਹੈ ਕਿ ਉਹ ਇੰਨੇ ਸਾਲ ਜੇਲ੍ਹ 'ਚ ਰਹੇ ਹੈ, ਹੁਣ ਛੁੱਟੇ ਹੈ ਉਹ ਜਿਹੜੇ 2006 ਵਾਲੇ ਹੈ। ਤੇ ਇਹ ਅੱਡ ਅੱਡ ਸਮਿਆਂ ਦੇ ਉੱਤੇ ਇਹਨਾਂ ਨੂੰ ਛੱਡ ਦਿੱਤਾ ਗਿਆ ਸੀ, ਜਿਨ੍ਹਾਂ ਨੂੰ ਕੱਲ੍ਹ ਬਰੀ ਕੀਤਾ ਹੈ। ਸੋ ਇਹ ਦੋ ਇਸ ਤਰ੍ਹਾਂ ਨਾਲ ਜਦੋਂ ਕੱਲ੍ਹ ਇਹਨਾਂ ਨੂੰ ਬਰੀ ਕੀਤਾ ਗਿਆ ਤਾਂ ਬੜੇ ਦੁੱਖ ਦੀ ਗੱਲ ਹੈ ਕਿ ਅਮਿਤ ਸ਼ਾਹ ਜਿਹੜੇ ਹੋਮ ਮਿਨਿਸਟਰ ਨੇ, ਉਹ ਰਾਜ ਸਭਾ ਦੇ ਵਿੱਚ ਬੋਲ ਰਹੇ ਸੀ ਤੇ ਬੋਲਦੇ ਹੋਏ ਕਹਿ ਰਹੇ ਸੀ ਕਿ ਹਿੰਦੂ ਤਾਂ ਅੱਤਵਾਦੀ ਹੋ ਹੀ ਨਹੀਂ ਸਕਦਾ। ਜਾਣੀ ਬੜੀ ਸ਼ਰਮਨਾਕ ਗੱਲ ਹੈ। ਸਾਨੂੰ ਸਾਡੇ ਦੇਸ਼ ਦਾ ਗ੍ਰਹਿ ਮੰਤਰੀ, ਉਹ ਦੇਸ਼ ਜਿਹਦੇ ਸੰਵਿਧਾਨ ਦੇ ਵਿੱਚ ਸੈਕੂਲਰਿਜ਼ਮ ਹੈਗਾ ਤੇ ਸੈਕੂਲਰਿਜ਼ਮ ਤੋਂ ਬਿਨਾਂ ਇਹ ਦੇਸ਼ ਦੀ ਹੋਂਦ ਹੀ ਕੋਈ ਨਹੀਂ ਗੀ, ਤੇ ਇਹ ਉਹ ਕੁਝ ਦਿਨ ਪਹਿਲਾਂ ਜਦੋਂ ਪਹਿਲਗਾਮ ਦੇ ਅੱਤਵਾਦੀ ਮਾਰੇ ਜਾਂਦੇ ਆ, ਉਹਨਾਂ ਦੀ ਖਬਰ ਦੱਸਦੇ ਹੋਏ, ਖਬਰ ਤਾਂ ਦੱਸਣੀ ਹੈ, ਨਾਲ ਦੀ ਨਾਲ ਚੋਭ ਲਾ ਰਹੇ ਹੈ ਸਮਾਜਵਾਦੀ ਪਾਰਟੀ ਦੇ ਮੁਖੀ ਅਖਿਲੇਸ਼ ਯਾਦਵ ਨੂੰ ਕਿ ਅਖਿਲੇਸ਼ ਯਾਦਵ ਨੇ ਖੁਸ਼ ਨਹੀਂ ਹੋਣਾ, ਕਿਉਂਕਿ ਉਹਨਾਂ ਦਾ ਧਰਮ ਉਹਨਾਂ ਨੂੰ ਖੁਸ਼ ਹੋਣ ਦੀ ਆਗਿਆ ਨਹੀਂ ਦਿੰਦਾ। ਜਾਣੀ ਉੱਥੇ ਉਹ ਧਰਮ ਦੱਸ ਰਹੇ ਹੈ ਵੀ ਉਹ ਇੱਕ ਧਰਮ ਦੇ ਲੋਕ ਅੱਤਵਾਦੀ ਸੀ, ਤੇ ਇੱਥੇ ਉਹ ਇੱਕ ਧਰਮ ਨੂੰ ਇਹ ਕਹਿ ਰਹੇ ਹੈ ਕਿ ਉਹ ਜਿਹੜੇ ਹਿੰਦੂ ਹੈ ਉਹ ਅੱਤਵਾਦੀ ਹੋ ਹੀ ਨਹੀਂ ਸਕਦੇ। ਅਸੀਂ Sangram TV ਵੱਲੋਂ ਕਹਿਣਾ ਇਹ ਚਾਹੁੰਦੇ ਹਾਂ ਕਿ ਜਿਹੜੇ ਵੀ ਅੱਤਵਾਦੀ ਕਾਰੇ ਕਰਦੇ ਲੋਕ ਨੇ, ਉਹ ਚਾਹੇ ਦੇਖਣ ਨੂੰ ਜਾਂ ਨਾਵਾਂ ਤੋਂ ਜਾਂ ਆਪਣੀ ਜਿਹੜੀ ਉਹਨਾਂ ਦੀ ਪੂਜਾ ਪੱਧਤੀ ਹੈ ਉਹਦੇ ਤੋਂ, ਚਾਹੇ ਉਹ ਹਿੰਦੂ ਲੱਗਣ, ਚਾਹੇ ਸਿੱਖ ਲੱਗਣ, ਮੁਸਲਮਾਨ ਲੱਗਣ, ਈਸਾਈ ਲੱਗਣ, ਕੋਈ ਵੀ ਲੱਗਣ, ਉਹਦੇ ਨਾਲ ਉਹ ਧਰਮ ਅੱਤਵਾਦੀ ਨਹੀਂ ਗਰਦਾਨਿਆ ਜਾਂਦਾ। ਚਾਹੇ ਉਹ ਸਿੱਖਾਂ ਦੇ ਵਿੱਚ ਬਹੁਤ ਸਾਰੇ ਰਹੇ, ਮੁਸਲਮਾਨਾਂ ਚਾਹੇ ਹਿੰਦੂਆਂ 'ਚ ਵੀ ਹੈਗੇ ਹੈ। ਇਸ ਕਰਕੇ ਕਿਸੇ ਇੱਕ ਵਿਅਕਤੀ ਦੇ ਜਾਂ ਇੱਕ ਵਿਅਕਤੀਆਂ ਦੇ ਸਮੂਹ ਦੇ ਅੱਤਵਾਦ ਦੀਆਂ ਗਤੀਵਿਧੀਆਂ 'ਚ ਪਾਏ ਜਾਣ ਨਾਲ ਉਹ ਜਿਹੜੀ ਧਰਮ ਹੈ ਜਾਂ ਉਹ ਜਿਹੜਾ ਫਿਰਕਾ ਹੈ, ਉਹਨੂੰ ਸਮੁੱਚੇ ਤੌਰ ਤੇ ਅੱਤਵਾਦੀ ਨਹੀਂ ਕਹਿਣਾ ਚਾਹੀਦਾ ਤੇ ਨਾ ਕਿਹਾ ਜਾ ਸਕਦਾ ਤੇ ਨਾ ਮੇਰਾ ਖਿਆਲ ਹੈ ਕੋਈ ਸ਼ਾਇਦ ਇੰਨਾ ਕਹਿੰਦਾ ਹੈ। ਅਮਿਤ ਸ਼ਾਹ ਜੀ ਤਾਂ ਅਜਿਹੀ ਜੁਰਤ ਕਰ ਸਕਦੇ। ਅਸੀਂ ਅਮਿਤ ਸ਼ਾਹ ਜੀ ਨੂੰ ਦੱਸਣਾ ਚਾਹਾਂਗੇ ਕਿ ਭਾਰਤ ਦੇ ਹਿੰਦੂ ਸ਼ਾਂਤੀ ਪਸੰਦ ਨੇ, ਉਹ ਅੱਤਵਾਦੀ ਨਹੀਂ, ਪਰ ਜਿਹੜਾ ਆਜ਼ਾਦ ਭਾਰਤ ਦਾ ਸਭ ਤੋਂ ਪਹਿਲਾ ਅੱਤਵਾਦੀ ਹੈ ਨੱਥੂ ਰਾਮ ਗੋਡਸੇ, ਜੇ ਤੁਸੀਂ ਇੱਕ ਸਰਟੀਫਿਕੇਟ ਦੇ ਰਹੇ ਹੋ ਭਾਰਤ ਦੀ ਪਾਰਲੀਮੈਂਟ 'ਚ ਖੜ੍ਹ ਕੇ ਕਿ ਕੋਈ ਹਿੰਦੂ ਤਾਂ ਅੱਤਵਾਦੀ ਹੋ ਹੀ ਨਹੀਂ ਸਕਦਾ, ਤਾਂ ਉਹ ਨੱਥੂ ਰਾਮ ਗੋਡਸੇ ਕੀ ਸੀ? ਇਹਦਾ ਜਵਾਬ ਜ਼ਰੂਰ ਭਾਰਤ ਦੇ ਲੋਕਾਂ ਨੂੰ ਚਾਹੀਦਾ ਹੈ। ਭਾਰਤ ਦੇ ਲੋਕਾਂ ਨੂੰ ਇਸ ਗੱਲ ਦਾ ਜਵਾਬ ਜ਼ਰੂਰ ਚਾਹੀਦਾ ਹੈ, ਜਿਹੜਾ ਕੱਲ੍ਹ ਹੀ ਜਦੋਂ ਇਹ ਬਰੀ ਹੋਏ ਹੈ, ਕੱਲ੍ਹ ਹੀ ਜਿਹੜਾ 2018 ਦੇ ਵਿੱਚ 3 ਦਸੰਬਰ ਨੂੰ ਯੂਪੀ ਦੇ ਸ਼ਹਿਰ ਬੁਲੰਦਸ਼ਹਿਰ ਦੇ ਵਿੱਚ ਕੁਛ ਅਖੌਤੀ ਗਊ ਰੱਖਿਅਕਾਂ ਨੇ ਉੱਥੇ ਦੰਗਾ ਫਸਾਦ ਕਰਨ ਦੀ ਕੋਸ਼ਿਸ਼ ਕੀਤੀ ਤੇ ਉੱਥੇ ਯੂਪੀ ਪੁਲਿਸ ਦੇ ਇੱਕ ਬਹਾਦਰ ਇੰਸਪੈਕਟਰ ਸੁਬੋਧ ਕੁਮਾਰ ਸਿੰਘ ਜੀ ਪਹੁੰਚ ਗਏ ਆਪਣੀ ਫੋਰਸ ਲੈ ਕੇ, ਤੇ ਉਹ ਜਿਹੜੀ ਬਜਰੰਗ ਦਲ ਦੀ ਭੀੜ ਹੈ ਉਹ ਉਹਨਾਂ ਦੇ ਮਗਰ ਪੈਂਦੀ ਹੈ, ਭਜਾ ਭਜਾ ਕੇ, ਭਜਾ ਭਜਾ ਕੇ ਉਹਨਾਂ ਨੂੰ ਮਾਰਦੀ ਹੈ, ਬੁਰੀ ਤਰ੍ਹਾਂ ਨਾਲ ਮਾਰਦੀ ਹੈ। ਤੇ ਉਹਦੇ ਉੱਤੇ 44 ਜਣਿਆਂ ਤੇ ਕੇਸ ਹੋ ਜਾਂਦੇ ਆ। ਕੱਲ੍ਹ ਹੀ ਉਹਦਾ ਫੈਸਲਾ ਆਇਆ ਹੈ, ਸਜ਼ਾ ਅੱਜ ਸੁਣਾਈ ਜਾਣੀ ਹੈ, ਫੈਸਲਾ ਕੱਲ੍ਹ ਆ ਗਿਆ। 44 ਜਣਿਆਂ ਚੋਂ ਪੰਜ ਜਣੇ ਜਿਹੜੇ ਹੈ ਉਹ ਮਰ ਗਏ ਸੀ ਹੁਣ ਤੱਕ, ਇੱਕ ਨਾਬਾਲਗ ਸੀ ਉਹ ਛੱਡਤਾ ਸੀ, ਬਾਕੀ 38 ਚੋਂ ਪੰਜ ਜਣੇ ਅਜਿਹੇ ਹੈ ਜਿਨ੍ਹਾਂ ਦੇ ਉੱਤੇ ਬਜਰੰਗ ਦਲ ਦੀ ਭੀੜ ਮੈਂ ਉਹਨਾਂ ਨੂੰ ਹਿੰਦੂਆਂ ਦੀ ਭੀੜ ਨਹੀਂ ਕਹਿੰਦਾ ਹਾਂ, ਕਿਉਂਕਿ ਹਿੰਦੂ ਨਹੀਂ ਇਹ ਕੰਮ ਕਰਦੇ, ਬਜਰੰਗ ਦਲੀਏ ਕਰ ਸਕਦੇ ਜਿਨ੍ਹਾਂ ਨੂੰ ਅਮਿਤ ਸ਼ਾਹ ਦਾ ਸਮਰਥਨ ਹੈਗਾ। ਬਜਰੰਗ ਦਲ ਦੀ ਭੀੜ ਦੇ ਪੰਜ ਬੰਦੇ ਉਸ ਸੁਬੋਧ ਕੁਮਾਰ ਸਿੰਘ ਤੇ ਉਹਦੇ ਨਾਲ ਇੱਕ ਹੋਰ ਜਿਹੜਾ ਵਿਅਕਤੀ ਮਾਰਿਆ ਗਿਆ, ਉਹਨਾਂ ਦੀ ਮੌਤ ਦੇ ਜ਼ਿੰਮੇਵਾਰ ਮੰਨਿਆ ਗਿਆ ਤੇ ਅੱਜ ਉਹਨਾਂ ਨੂੰ ਸਜ਼ਾ ਸੁਣਾਈ ਜਾਣੀ ਹੈ। ਤੇ ਜਿਹੜੇ ਉੱਥੇ ਬਜਰੰਗ ਦਲ ਦਾ ਵੱਡਾ ਲੀਡਰ ਸੀਗਾ ਉਸ ਦੇ ਵਿੱਚ ਜੋਗੇਸ਼ ਰਾਜ ਤੇ ਜਤਿੰਦਰ ਮਾਲਿਕ, ਜਿਹਨੂੰ ਜੀਤੂ ਫੌਜੀ ਵੀ ਕਹਿੰਦੇ ਹੈ, ਜਿਹੜਾ ਫੌਜ ਦਾ ਇੱਕ ਰਿਟਾਇਰਡ ਬੰਦਾ ਸੀਗਾ ਰਾਸ਼ਟਰੀ ਰਾਈਫਲ ਦਾ, ਉਹ ਇਹਨਾਂ ਨੂੰ ਮਰਡਰ ਦਾ ਦੋਸ਼ੀ ਤਾਂ ਨਹੀਂ ਪਾਇਆ ਗਿਆ, ਕਤਲ ਦਾ ਦੋਸ਼ੀ, ਪਰ ਦੰਗਾ ਫਸਾਦ ਦਾ ਦੋਸ਼ੀ 33 ਜਣਿਆਂ ਨੂੰ, ਇਹਨਾਂ ਸਮੇਤ 33 ਜਣਿਆਂ ਨੂੰ ਪਾਇਆ ਗਿਆ ਹੈ। ਹੁਣ ਅਮਿਤ ਸ਼ਾਹ ਜੀ ਸੋਚ ਲੈਣ ਕਿ ਉਹ ਕਿਹਨੂੰ ਕਲੀਨ ਚਿੱਟ ਦੇ ਰਹੇ ਹੈ। ਤੇ ਰੋਜ਼ ਬਜਰੰਗ ਦਲ ਵੱਲੋਂ ਇਸ ਤਰ੍ਹਾਂ ਦੀਆਂ ਅੱਤਵਾਦੀ ਕਾਰਵਾਈਆਂ ਹੋ ਰਹੀਆਂ ਨੇ। ਸ਼੍ਰੀ ਅਮਿਤ ਸ਼ਾਹ ਜੀ, ਅਸੀਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਵੀ ਜਿਨ੍ਹਾਂ ਨੇ ਪਹਿਲਗਾਮ ਦੇ ਵਿੱਚ ਆਤੰਕਵਾਦੀ ਕਾਰਾ ਕੀਤਾ, ਉਹਨਾਂ ਨੇ ਜਾਣਬੁੱਝ ਕੇ ਲੋਕਾਂ ਦਾ ਧਰਮ ਪੁੱਛਿਆ ਤਾਂ ਕਿ ਧਾਰਮਿਕ ਆਧਾਰ ਤੇ ਭਾਰਤੀ ਲੋਕਾਂ ਨੂੰ ਵੰਡਿਆ ਜਾ ਸਕੇ, ਦੰਗੇ ਫਸਾਦ ਕਰਾਏ ਜਾ ਸਕਣ। ਇਹੀ ਬਜਰੰਗ ਦਲ ਵਾਲੇ ਕੀ ਓਨੇ ਹੀ ਅੱਤਵਾਦੀ ਨਹੀਂ, ਜਦੋਂ ਉਹ ਪਰਸੋਂ ਪੂਨੇ ਦੇ ਵਿੱਚ ਰਾਤ ਨੂੰ 12 ਵਜੇ ਦੇ ਨੇੜੇ ਤੇੜੇ ਇੱਕ ਹਕੀਮੂਦੀਨ, ਜਿਹੜਾ ਕਿ ਸਾਡੇ ਕਾਰਗਿਲ ਦਾ ਵੈਟਰਨ ਹੈ, ਕਾਰਗਿਲ ਦੀ ਲੜਾਈ 'ਚ ਲੜ ਕੇ ਆਇਆ ਹੋਇਆ ਭਾਰਤ ਵਾਸਤੇ, ਉਹਨਾਂ ਦਾ ਪਰਿਵਾਰ ਉਹਦੇ ਲਈ ਹੋ ਰਿਹਾ ਹੈ, ਤੇ ਉਦੋਂ ਉਹ ਭੀੜ ਜਾ ਕੇ ਉਹਨਾਂ ਨੂੰ ਘਰ ਦੇ ਅੰਦਰ ਤੰਗ ਪਰੇਸ਼ਾਨ ਕਰਦੀ ਹੈ ਵੀ ਤੁਸੀਂ ਤਾਂ ਬੰਗਲਾਦੇਸ਼ੀ ਹੋ। ਇਹ ਅੱਤਵਾਦ ਨਹੀਂ? ਇਹਨਾਂ ਦਾ ਮਕਸਦ ਤੇ ਉਹਨਾਂ ਦਾ ਮਕਸਦ, ਜਰਾ ਮੈਨੂੰ ਇਹਦੇ 'ਚ ਫਰਕ ਸਮਝਾ ਦਿਓ ਵੀ ਕੀ ਹੈ। ਉਹ ਵੀ ਚਾਹੁੰਦੇ ਆ ਵੀ ਭਾਰਤ ਦੇ ਅੰਦਰ ਹਿੰਦੂ ਮੁਸਲਮ ਦੰਗਾ ਫਸਾਦ ਹੋਵੇ, ਇਹ ਵੀ ਚਾਹੁੰਦੇ ਆ ਵੀ ਭਾਰਤ ਦੇ ਅੰਦਰ ਹਿੰਦੂ ਮੁਸਲਮ ਦੰਗਾ ਫਸਾਦ ਹੋਵੇ। ਫਿਰ ਤੁਸੀਂ ਕਿਹੜੇ ਅੱਤਵਾਦ ਦੀ ਗੱਲ ਕਰ ਰਹੇ ਹੋ? ਮੈਂ ਬਾਰ-ਬਾਰ ਦੱਸਣਾ ਚਾਹੁੰਦਾ ਵੀ ਕੋਈ ਸਿੱਖ ਜੇ ਕੋਈ ਅਜਿਹੀ ਕਾਰਵਾਈ ਕਰਦੀ ਹੈ, ਉਹਦੇ ਨਾਲ ਸਾਰਾ ਸਿੱਖ ਧਰਮ ਨੂੰ ਮੰਨਣ ਵਾਲੇ ਲੋਕ ਅੱਤਵਾਦੀ ਨਹੀਂ। ਜੇ ਕੋਈ ਮੁਸਲਮਾਨ ਕਰਦੇ ਆ ਤਾਂ ਮੁਸਲਮਾਨ ਧਰਮ ਨੂੰ ਮੰਨਣ ਵਾਲੇ ਲੋਕ ਅੱਤਵਾਦੀ ਨਹੀਂ। ਜੇ ਕੋਈ ਬਜਰੰਗ ਦਲ ਦੇ ਨਾਂ ਤੇ ਉੱਤੇ ਹਿੰਦੂ ਨਾਵਾਂ ਵਾਲੇ ਬੰਦੇ ਕੰਮ ਕਰਦੇ ਆ ਤਾਂ ਹਿੰਦੂ ਆਤੰਕਵਾਦੀ ਨਹੀਂ, ਅੱਤਵਾਦੀ ਨਹੀਂ। ਇਸ ਕਰਕੇ ਦੂਹਰੇ ਮਿਆਰ ਮੰਨਣੇ ਛੱਡ ਦਿਓ। ਹੁਣ ਆਉਂਦੇ ਹਾਂ ਆਪਾਂ ਮਾਲੇਗਾਓਂ ਕੇਸ ਤੇ। ਮਾਲੇਗਾਓਂ ਕੇਸ ਦੇ ਵਿੱਚ ਜਿਹੜੇ ਹੇਮੰਤ ਕਰਕਰੇ ਜੀ ਸੀ, ਜਿਹੜੇ ਬਾਅਦ ਦੇ ਵਿੱਚ ਜਦੋਂ ਉੱਥੇ ਤਾਜ ਹੋਟਲ ਦੇ ਉੱਤੇ ਹਮਲਾ ਕੀਤਾ ਅੱਤਵਾਦੀਆਂ ਨੇ, ਜਿਹਨਾਂ 'ਚ ਉਹ ਜਿਹੜਾ ਅਜਮਲ ਕਸਾਬ ਹੈ, ਜਿਹੜਾ ਪਾਕਿਸਤਾਨ ਤੋਂ ਆਇਆ ਸੀ, ਉਹ ਉੱਥੇ ਮੁਕਾਬਲਾ ਕਰਦਾ ਹੋਇਆ ਸ਼ਹੀਦ ਹੋ ਗਿਆ ਸੀ।
ਤੇ ਇਹੀ ਮਾਲੇਗਾਓਂ ਵਾਲੀ ਬੀਬੀ ਜਿਹੜੀ ਜਦੋਂ ਪਾਰਲੀਮੈਂਟ ਦੀ ਮੈਂਬਰ ਬਣਦੀ ਹੈ ਭੋਪਾਲ ਤੋਂ, ਬੀਜੇਪੀ ਉਹਨੂੰ ਟਿਕਟ ਦਿੰਦੀ ਹੈ। ਬੀਜੇਪੀ ਕਹਿੰਦੀ ਹੈ ਅਸੀਂ ਅੱਤਵਾਦ ਦੇ ਵਿਰੁੱਧ ਲੜ ਰਹੇ ਹਾਂ, ਤੇ ਅੱਤਵਾਦ ਦੇ ਦੋਸ਼ਾਂ 'ਚ ਅਜੇ ਬਰੀ ਤਾਂ ਉਹ ਅੱਜ ਹੋਏ ਹੈ, 2019 'ਚ ਉਹਨੂੰ ਟਿਕਟ ਦੇ ਕੇ ਮੈਂਬਰ ਪਾਰਲੀਮੈਂਟ ਬਣਾਉਂਦੀ ਹੈ। ਤੇ ਉਹ ਕਹਿੰਦੀ ਹੈ ਵੀ ਹੇਮੰਤ ਕਰਕਰੇ ਨੂੰ ਮੇਰਾ ਸਰਾਪ ਲੱਗਿਆ। ਉਹ ਹੇਮੰਤ ਕਰਕਰੇ ਜਿਹੜਾ ਆਪਣੇ ਦੇਸ਼ ਦੀ ਰਾਖੀ ਲਈ ਅੱਤਵਾਦੀਆਂ ਦੇ ਵਿਰੁੱਧ ਲੜਦਾ ਹੋਇਆ ਸ਼ਹਾਦਤ ਪਾ ਗਿਆ, ਉਹ ਇਸ ਬੀਬੀ ਦਾ ਪੱਧਰ ਇਹ ਹੈ ਜਿਹੜੀ ਕੱਲ੍ਹ ਬਰੀ ਹੋਈ ਹੈ ਤੇ ਅਮਿਤ ਸ਼ਾਹ ਜੀ ਉਹਦੇ ਤੇ ਕੱਛਾਂ ਵਜਾ ਰਹੇ ਹੈ ਤੇ ਖੁਸ਼ੀਆਂ ਮਨਾ ਰਹੇ ਹੈ ਇਸ ਗੱਲ ਦੇ ਉੱਤੇ। ਤੇ ਉਹੀ ਉੱਥੇ ਇੱਕ ਜਿਹੜੀ ਸਪੈਸ਼ਲ ਪਬਲਿਕ ਪ੍ਰੋਸੀਕਿਊਟਰ ਹੈ, ਉਹ ਰੋਹਿਣੀ ਸਾਲਿਆਨ, ਉਹਦਾ ਅੱਜ ਇੰਡੀਅਨ ਐਕਸਪ੍ਰੈਸ 'ਚ ਵੀ ਖਬਰ ਲੱਗੀ ਹੋਈ ਹੈ। ਉਹਨੇ 2015 'ਚ ਖੁਲਾਸਾ ਕੀਤਾ ਸੀ ਜਦੋਂ ਮੋਦੀ ਸਰਕਾਰ ਆ ਗਈ, ਐਨਆਈਏ ਇਸ ਕੇਸ ਨੂੰ ਦੇਖ ਰਿਹਾ ਸੀ। ਉਹ ਉਹਦੀ ਸਪੈਸ਼ਲ ਪਬਲਿਕ ਪ੍ਰੋਸੀਕਿਊਟਰ ਸੀ। ਉਹ ਦੱਸਦੀ ਹੈ ਵੀ ਉਦੋਂ ਉਸ ਨੂੰ ਪਹਿਲਾਂ ਐਨਆਈਏ ਦੇ ਕਿਸੇ ਵੱਡੇ ਅਧਿਕਾਰੀ ਦਾ ਫੋਨ ਆਇਆ। ਉਸ ਫੋਨ ਤੋਂ ਬਾਅਦ ਉਹ ਸਿੱਧਾ ਮੇਰੇ ਕੋਲ ਆ ਗਿਆ ਵੀ ਤਾਂ ਕਿ ਫੋਨ ਤੇ ਮੈਂ ਗੱਲਾਂ ਕਾਹਨੂੰ ਕਰਾਂ। ਉਹਨੇ ਮੈਨੂੰ ਕਿਹਾ ਵੀ ਮੈਡਮ ਜੀ, ਇਸ ਕੇਸ ਦੇ ਵਿੱਚ ਬਹੁਤਾ ਗੰਭੀਰਤਾ ਲੈਣ ਦੀ ਲੋੜ ਨਹੀਂ, ਇਹਨੂੰ ਠੀਕ ਠੀਕ ਚੱਲਣ ਦਿਓ। ਤੇ ਬਹੁਤ ਕੱਲੇ ਕੱਲੇ ਕਰਕੇ ਫਿਰ ਜਿਹੜੀ ਕਹਿੰਦੀ 164 ਐਵੀਡੈਂਸ ਅਸੀਂ ਦਿੱਤੇ, ਜਿਹਨੂੰ ਮਾਨਯੋਗ ਸੁਪਰੀਮ ਕੋਰਟ ਨੇ ਮੰਨਿਆ, ਉਹ ਸਾਰੇ ਦੇ ਸਾਰੇ ਛੱਡਤੇ ਐਨਆਈਏ ਨੇ। ਤੇ ਫਿਰ ਬਰੀ ਤਾਂ ਹੋਣੀ ਸੀ। ਉਹ ਕਹਿੰਦੀ ਮੈਨੂੰ ਇਹਨਾਂ ਦੇ ਬਰੀ ਹੋਣ ਤੇ ਕੋਈ ਵੀ ਹੈਰਾਨੀ ਨਹੀਂ। ਜਿਸ ਤਰੀਕੇ ਨਾਲ ਐਨਆਈਏ ਇਹਨਾਂ ਨੂੰ ਬਚਾਉਣ ਦੇ ਉੱਤੇ ਲੱਗੀ ਹੋਈ ਸੀ, ਜਿਸ ਤਰੀਕੇ ਨਾਲ ਜਿਹੜੇ ਸਬੂਤ ਏਟੀਐਸ ਨੇ, ਐਂਟੀ ਟੈਰਰਿਜ਼ਮ ਸਕੁਐਡ ਨੇ ਇਕੱਠੇ ਕੀਤੇ ਸੀ, ਅਸੀਂ ਇਕੱਠੇ ਕੀਤੇ ਸੀ, ਉਹ ਸਾਰੇ ਦੇ ਸਾਰੇ ਤਾਂ ਪਰਾਂ ਕਰ ਦਿੱਤੇ। ਐਨਆਈਏ ਨੇ ਨਵੇਂ ਢੰਗ ਨਾਲ ਆਪਣੇ ਵੱਖਰੀਆਂ ਚੀਜ਼ਾਂ ਕਰ ਲਈਆਂ ਤੇ ਕੱਲ੍ਹ ਕੋਰਟ ਨੇ ਕਹਿਤਾ ਵੀ ਇਹਨਾਂ ਨੂੰ ਸ਼ੱਕ ਦੇ ਆਧਾਰ ਤੇ ਛੱਡਿਆ ਜਾਂਦਾ ਹੈ, ਬੈਨੀਫਿਟ ਆਫ ਡਾਊਟ, ਜਾਣੀ ਸ਼ੱਕ ਦੇ ਆਧਾਰ ਤੇ ਇਹਨਾਂ ਨੂੰ ਲਾਭ ਦਿੱਤਾ ਜਾਂਦਾ ਵੀ ਸ਼ਾਇਦ ਇਹ ਨਾ ਹੋਣ, ਸ਼ਾਇਦ ਇਹ ਨਾ ਹੋਣ। ਇਹ ਨਹੀਂ ਹੈ ਵੀ ਇਹ ਬਿਲਕੁਲ ਹੀ ਨਹੀਂ ਸੀਗੇ ਸ਼ਾਮਲ। ਸੋ ਇਸ ਕਰਕੇ ਐਡੀ ਕੱਛਾਂ ਵਜਾਉਣ ਦੀ ਲੋੜ ਨਹੀਂ ਅਮਿਤ ਸ਼ਾਹ ਜੀ। ਅੱਤਵਾਦੀਆਂ ਨੂੰ ਤਾਂ ਅੱਤਵਾਦੀ ਹੀ ਕਿਹਾ ਜਾਊਗਾ, ਚਾਹੇ ਉਹ ਕੋਈ ਵੀ ਹੋਵੇ। ਤੇ ਲਾਸਟ ਗੱਲ ਦੋਸਤੋ, ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕੱਲ੍ਹ ਸੀਬੀਆਈ ਦੇ ਡਿਪਟੀ ਡਾਇਰੈਕਟਰ ਬਲਬੀਰ ਸਿੰਘ ਤੇ ਈਡੀ ਦੇ ਅਸਿਸਟੈਂਟ ਡਾਇਰੈਕਟਰ ਵਿਸ਼ਾਲਦੀਪ, ਜਿਨ੍ਹਾਂ ਨੇ ਹਿਮਾਚਲ ਪ੍ਰਦੇਸ਼ ਦੇ ਵਿੱਚ ਜਿਹੜੇ ਸਕੂਲ ਸਕਾਲਰਸ਼ਿਪ ਦੇ ਵਿੱਚ ਵੱਡਾ ਘੁਟਾਲਾ ਹੋਇਆ, ਉਸ ਘੁਟਾਲੇਬਾਜ਼ ਤੋਂ ਰਿਸ਼ਵਤ ਮੰਗੀ ਤੇ ਉਹ ਉਹਨਾਂ ਦੀ ਜ਼ਮਾਨਤ ਅਰਜ਼ੀ ਕੱਲ੍ਹ ਖਾਰਜ ਕਰਤੀ। ਜਿਸ ਈਡੀ ਤੇ ਸੀਬੀਆਈ ਦੇ ਨਾਲ ਸਾਰੇ ਦੇਸ਼ ਦੇ ਵਿੱਚ ਮੋਦੀ ਸਰਕਾਰ ਲੋਕ ਵਿਰੋਧੀਆਂ ਦਾ ਸ਼ਿਕਾਰ ਕਰਦੀ ਹੈ, ਉਹ ਇਹੋ ਜਿਹੇ ਕੰਮਾਂ 'ਚ ਲਿਪਤ ਨੇ ਉਹਨਾਂ ਦੇ ਅਧਿਕਾਰੀ, ਤੇ ਉਹਨਾਂ ਤੋਂ ਅਸੀਂ ਕੀ ਇਨਸਾਫ ਦੀ ਉਮੀਦ ਕਰਾਂਗੇ? ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।